ਇਹ ਬੱਕਰੀ ਦਾ ਸੌਦਾ ਤੁਹਾਨੂੰ ਦਿਖਾਈਏ ਇੱਕ ਹੋਰ, ਬਾਈ ਸੁੱਖੇ ਨੇ ਲਈ ਆ ਇਹ। ਬਾਈ, ਕੀ ਨਾਂ ਤੇਰਾ? ਕਿਹੜਾ ਪਿੰਡ ਆਈ? ਕਿੰਨੇ ਨਗ ਲਿਆਈ?
ਚਾਰ ਲਿਆਏ।
ਕਿੰਨੇ ਵੇਚਤੇ?
ਇੱਕ ਵੇਚ।
ਕਿਹਨੂੰ ਦਿੱਤਾ? ਸੁੱਖੇ ਨੂੰ?
ਹਾਂਜੀ।
ਬਾਈ ਸੁੱਖੇ, ਕਿਵੇਂ ਹੋਇਆ ਸੌਦਾ ਆਪਣਾ?
ਬਾਈ, ਮੁੱਲ ਤਾਂ ਬਾਈ 15,000 ਕਰਦਾ ਸੀਗਾ।
ਹਾਂਜੀ।
ਇਹ ਬਾਈ ਮਲਕੀਤ ਵਰਗੇ ਨੇ ਕਰਾਤਾ, ਮੈਂ 10,000 ਲਾਇਆ ਸੀ।
ਹਾਂ।
ਵਰਗੇ ਨੇ 500 ਪਾਤਾ, ਇਹਨੇ ਪਾਤਾ, 11.5 ਦਾ ਹੋ ਗਿਆ।
11.5 ਦਾ ਕੈਸ਼ ਗਿਣਾਤੀ?
ਹਾਂ, ਦੇ ਦਿੱਤੀ।
ਲਿਖਾਈ?
ਲਿਖਾਈ ਦੇਤੀ ਬਾਈ।
ਆਪਦੀ ਆਪਦੀ ਸੀ?
ਇਹਨੇ ਬਾਈ ਨੇ ਕਰਾਈ, ਛੋਟ ਕਰੀ ਸੀ।
ਠੀਕ ਹੈ, ਬਾਈ ਨੇ ਛੋੜ ਕਰੀ ਸੀ। ਤੇ ਲੈ ਬਾਈ, ਤੁਹਾਨੂੰ ਬੱਕਰੀ ਵੀ ਦਿਖਾਉਣੇ ਆ ਤੇ ਪੈਸੇ ਬਾਈ ਨੇ ਗਿਣਾ ਤੇ। ਆਹ ਬੱਕਰੀ ਦਾ ਸੌਦਾ ਹੋਇਆ ਬਾਈ, ਜਿਹੜੀ ਸੁੱਖੇ ਨੇ ਲਈ ਹੈ, ਇਹਦੇ ਮਗਰ ਇੱਕ ਪੱਠ। ਆਹ ਪੱਠ ਆ ਬਾਈ ਜੀ।
4500 ਨੂੰ।
ਡਾਕਟਰ ਫੜ ਯਾਰ। ਬਾ ਪੈਸੇ ਗਿਣਾ ਯਾਰ ਤੂੰ।
5500 ਦੀ ਲੈ ਜਾ। ਨਹੀਂ ਬਈ, ਪਤਾ ਕੀ, ਉਹ ਪੱਠ ਨਾਲ ਤਾਂ ਵੇਖ ਡੂਢੀ ਆ ਬਈ ਉਹਦੇ ਨਾਲ।
ਚੁੱਪ ਕਰਕੇ ਖੜ ਜਾ।
ਬਈ ਨਹੀਂ, ਮੈਂ ਉਹ ਨਹੀਂ ਗੱਲ ਕਹਿੰਦਾ, ਤੇ ਗੱਲ ਤਾਂ ਸੁਣ ਲੈ ਬਈ, ਉਹਦਾ ਡੂਢੀ ਆ।
ਡਾਕਟਰ, ਵੇਚਤੀ ਇੱਕ ਹੋਰ?
ਬਈ ਯਾਰ, ਇਹ ਪੱਕਾ ਨਹੀਂ ਕਹਿੰਦਾ ਹੈਂ।
ਵੇਚਤੀ ਇੱਕ ਹੋਰ?
ਸਭ ਤਾਂ ਚੱਲੀ ਜਾਂਦਾ ਬਈ ਯਾਰ।
ਬਸ ਚੱਲ ਗਿਆ।
ਯਾਰ ਮੇਰੀ ਗੱਲ ਸੁਣ, 5000 ਦੀ ਲਿਖਾਈ ਐ ਨਾ ਯਾਰ। ਬਸ ਹੋ ਗਈ ਯਾਰ। ਉਹੀ ਦਾ ਕੀ ਜ਼ਿਆਦਾ, ਚੱਲ ਹੋ ਗਈ 5000। ਲਿਖਾਈ ਮੈਂ ਕਰਾਉਂਗਾ।
ਨਹੀਂ ਨਹੀਂ।
ਉਹ ਯਾਰ ਲਿਖਾਈ ਮੈਂ ਕਰਾਉਂਗਾ ਜਦੋਂ।
ਉਹ 4500 ਚ ਲਿਖਾਈ ਕਰਾਈ ਜਾਂਦੇ, ਠੀਕ ਆ।
ਸਹੀ ਆ। ਤੇ ਭਰਾਵਾ 5000 ਚ ਕਰਾਈ ਜਾਂਦਾ।
ਤਾਂ ਠੀਕ ਆ, ਕੋਈ ਕੁੜੀ ਨੂੰ ਦੇ ਦੇ ਯਾਰ।
ਲੈ ਪੁੱਤ, ਇੱਧਰ ਨੂੰ ਝਾਕ ਤੂੰ ਕਰਾਂ।
ਉਧਰ ਝਾਕ।
ਲੈ ਲਈ ਪੱਠ ਪੁੱਤ?
ਲੈ ਲਈ ਆ ਤੇ ਪੱਠ ਲੈ ਲਈ ਆ।
ਡਾਕਟਰ ਸਾਹਿਬ, ਕਿਹੜਾ ਪਿੰਡ ਆ ਤੁਹਾਡਾ?
ਬਈ ਚੱਕ ਜਾਨੀ ਸਰ।
ਤੇ ਵੇਚਤਾ ਇੱਕ ਨਗ ਹੋਰ?
ਹਾਂ, ਦੋ ਵੇਚ ਗਏ।
ਦੋ ਵਿਕ ਗਏ, ਵਾ ਹੋਰ ਵੀ ਵਿਕਣਗੇ। ਤੇ ਮੰਡੀ ਦਾ ਮਾਹੌਲ ਕਿਵੇਂ ਲੱਗਿਆ?
ਬਈ ਬਹੁਤ ਵਧੀਆ ਬਾਈ।
ਠੀਕ ਹੈ ਬਾਈ, ਤੇ ਚਾਹ ਪਾਣੀ ਦਾ ਮੰਨ ਕੇ ਚਲੋ ਠੀਕ ਹੈ ਪ੍ਰਬੰਧ?
ਪੂਰਾ ਪ੍ਰਬੰਧ ਹੈ, ਠੰਡੀ ਛਾਂ ਵਧੀਆ ਵੀਰੇ, ਗਰਮੀ ਦੇ ਮੌਸਮ ਜਿਵੇਂ ਆਪਾਂ ਨੂੰ ਪਤਾ ਹੀ ਆ।
ਹਾਂਜੀ।
ਠੰਡਾ ਛਾਂ ਵੀਰੇ ਤੇ ਵਧੀਆ ਦਰਖਤ ਲੱਗਿਆ।
ਠੀਕ ਹੈ, ਤੇ ਰੋਟੀ ਵਗੈਰਾ ਦਾ ਪ੍ਰਬੰਧ ਹੈ ਬਈ?
ਹਾਂ ਹਾਂ, ਵਧੀਆ ਬਾਈ।
ਠੀਕ ਹੈ। ਡਾਕਟਰ ਸਾਹਿਬ, ਕਿੰਨੇ ਦੀ ਹੋ ਗਈ ਜੀ?
ਇਹ ਹੋ ਗਈ 4500 ਦੀ।
ਠੀਕ ਹੈ ਜੀ, ਤੇ ਲਿਖਾਈ ਕਿਹਦੀ ਹੈ ਤੁਹਾਡੀ?
ਲਿਖਾਈ ਮੇਰੀ।
ਬਸ ਗਿਣਾ ਦਿਓ ਪੈਸੇ ਫਿਰ।
ਮੈਂ ਗੂਗਲ ਪੇ ਕਰਦਾ।
ਹਾਂ, ਗੂਗਲ ਪੇ ਕਰ ਦਿਓ ਤੇ ਲਿਖਾਈ ਦੇ ਦਿਓ ਬਸ। ਠੀਕ ਹੈ ਡਾਕਟਰ ਸਾਹਿਬ?
ਠੀਕ ਹੈ ਬਾਈ।
Okay sir. ਲੈ ਬਈ, ਆ ਬੱਕਰੀ ਦਾ ਸੌਦਾ ਤੇ ਕਰਾਇਆ ਇਹਨੇ, ਮੰਨ ਕੇ ਚੱਲ ਬੱਬੂ ਨੇ, ਕੁਲਦੀਪ ਨੇ ਤੇ ਲੱਖੇ ਨੇ। ਬੱਬੂ, ਕਿਵੇਂ ਕਰਾਤਾ ਬਾਈ?
ਆ ਬੱਕਰੀ ਦਵਾਤੀ ਤੇ ਕੁਲਦੀਪ ਤੋਂ ਬਾਈ ਤੋਂ ਪੱਠ ਦਵਾਈ ਆ ਯਾਰ।
ਅੱਛਾ, ਵਟਾਂਦਰਾ ਹੀ ਕਰਾਇਆ ਹੈਗਾ?
ਹਾਂ, ਥੋੜੇ ਕੁ ਨੂੰ ਕੈਸ਼ ਦਵਾਤੀ।
ਠੀਕ ਹੈ, ਤੇ ਲਿਖਾਈ?
ਲਿਖਾਈ ਬਾਈ ਕੁਲਦੀਪ।
ਲਿਖਾਈ ਕੁਲਦੀਪ ਦੀ ਆ। ਠੀਕ ਹੈ, ਤੇ ਕਿਵੇਂ ਬਾਈ ਬੱਕਰੀ ਮੰਨ ਕੇ ਚੱਲ ਕੱਲ ਹੀ ਸੂਈ ਆ? ਦੋ ਮਗਰ ਬੱਚੇ ਆ।
ਲੈ ਲਿਖਾਈ ਦੇ।
ਕੁਲਦੀਪ, ਆਪਣੇ ਵਾਲੀ ਦੀ ਕੋਈ ਗਾਰੰਟੀ ਵਗੈਰਾ ਕਿਵੇਂ ਆ? ਖਾਲੀ ਕਹਿ ਕੇ?
ਹੈ ਤਾਂ ਖਾਲੀ ਲੱਗਦੀ ਆ ਯਾਰ ਉਹ।
ਵੀ ਊਂ
ਬੱਕਰੇ ਬੁੱਕਰੇ ਵਿੱਚ ਫਿਰਦੇ ਰਹਿੰਦੇ ਆ।
ਹਾਂ, ਠੀਕ ਆ, ਚੱਲ। ਲਓ ਜੀ, ਤੁਹਾਨੂੰ ਹੁਣ ਦਿਖਾ ਦਈਏ ਆਪਾਂ ਪੱਠ ਤੇ ਬੱਕਰੀ। ਕੈਸ਼ ਗਿਣਾਤੀ ਬਾਈ? ਲੈ ਬਈ, ਆਹ ਬੱਕਰੀ ਆ ਜਿਹੜੀ ਲਈ ਆ ਕੁਲਦੀਪ ਨੇ, ਮਗਰ ਇਹਦੇ ਦੋ ਬੱਕਰੇ ਆ, ਕੱਲ ਹੀ ਸੂਈ ਆ ਬਈ। ਤਿੰਨ ਬੱਕਰੇ ਸੀ, ਇੱਕ ਮਰ ਗਿਆ। ਆਹ ਮਗਰ ਇਹਦੇ ਦੋ ਬੱਚੇ ਆ।
ਆ ਪੱਠ ਆ। ਲੱਖਿਆ ਗੱਭਣ ਆ ਬਾਈ ਯਾਰ, ਗੱਭਣ ਆ, ਗੱਭਣ ਆ।
ਪੱਠ ਗੱਭਣ ਆ ਏ।
ਲੱਖੇ ਕਿੰਨੇ ਨਗ ਲਿਆਇਆ ਸੀ ਬਾਈ?
ਬਈ ਤਿੰਨ ਲਿਆਇਆ ਸੀਗਾ।
ਕਿਹੜਾ ਪਿੰਡ ਆ ਬਾਈ ਦਾ?
ਸਾਹਿਬ ਚੰਦ ਬਈ।
ਵੇਚ ਤੇ ਦਿੰਨੇ ਹੀ?
ਵੇਚ ਤੇ ਬਈ, ਤਿੰਨੇ ਵੇਚ ਗਏ, ਇੱਕ ਲਿਆ।
ਠੀਕ ਆ, ਲੈ ਬਈ ਬੱਬੂ ਨੇ ਕਰਾਇਆ ਸੌਦਾ।
ਗੱਭਣ।
ਵੀ ਖਾਲੀ ਕਹਿ ਕੇ ਦਿੱਤੀ ਆ ਨਾ?
ਖਾਲੀ ਕਹਿ ਕੇ ਦਿੱਤੀ ਆ ਪੱਠ।
ਚੱਲ ਪੱਠ ਗੱਭਣ ਆ, ਬਾਕੀ ਮਾੜਾ ਜਿਹਾ ਤੈਨੂੰ ਲੱਗ ਜੂਗਾ ਪਤਾ ਬਾਈ।
ਪੱਠ 9000 ਦੀ ਆ। ਪੱਠ ਖੁੱਲੀ ਹੈਗੀ 9000 ਦੀ। ਨਾ ਕੰਨ ਪਰਲਾ ਹੀ ਥੋੜਾ ਸਹੀ।
ਮੈਂ ਡੱਕੇ ਨਾ ਪਾ ਲਿਆ।
ਆ ਟਿੱਪਾਂ ਵਾਲੇ ਤੁਸੀਂ ਲਈ ਆ ਬਾਈ ਆਹ?
ਉਹਨੇ ਲਈ, ਉਹ ਬਾਈ ਨੇ ਲਈ, ਉਹ ਮੰਜੇ ਤੇ ਬੈਠਾ ਜਿਹੜਾ।
ਸੁੱਖੇ ਨੇ, ਸੁੱਖੇ ਜਿਹੜਾ।
ਚੌਲ ਵੇਖ ਲਗੇ।
ਜਾ ਤੂੰ ਜਾ ਭੱਜ ਕੇ, ਮੈਂ ਵੀਡੀਓ ਬਣਾ ਦਿਆਂ।
ਬਾਈ ਮੰਜੇ ਤੇ ਬੈਠਾ, ਉਹਨੇ ਲਈ ਆ ਉਹ।
ਭੱਜ ਜਾ। ਚੌਲ ਚੌਲ ਚੱਲ ਕੇ ਮਰ ਕੇ ਕਰਕੇ।